ਤਾਂ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਅੱਜ ਬਜਟ ਪੇਸ਼ ਕੀਤਾ ਗਿਆ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਬ੍ਰਹਮ ਸ਼ੰਕਰ ਜਿੰਪਾ, ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਮੌਜੂਦ ਹਨ। ਜਿੰਪਾ ਜੀ, ਪਹਿਲਾਂ ਤੁਸੀਂ ਕੀ ਰਿਐਕਸ਼ਨ ਦੇਣਾ ਚਾਹੋਗੇ ਬਜਟ ਦੇ ਉੱਪਰ?
ਦੇਖੋ, ਮੇਰੇ ਲਿਹਾਜ਼ ਨਾਲ ਬਿਹਤਰੀਨ ਬਜ਼ਟ ਹੈ, ਲੋਕਾਂ ਦੇ ਉੱਤੇ ਕੋਈ ਬੋਝ ਨਹੀਂ ਔਰ ਪੰਜਾਬ ਦੇ ਹਰੇਕ ਸੈਕਸ਼ਨ ਨੂੰ ਪੈਸੇ ਹੈ। ਕਿਸੇ ਸੈਕਸ਼ਨ ਦੀ ਗੱਲ ਕਰ ਰਹੇ ਹੋ, ਚਾਹੇ ਹੈਲਥ ਦੀ ਗੱਲ ਕਰੀਏ, ਐਜੂਕੇਸ਼ਨ ਦੀ ਗੱਲ ਕਰੀਏ, ਫਾਰਮਿੰਗ ਦੀ ਗੱਲ ਕਰੀਏ, ਕੋਈ ਐਸਾ ਸੈਕਟਰ ਨਹੀਂ ਹੈ ਜਿੱਥੇ ਮਾਨਯੋਗ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ ਬਣਿਆ ਇਹ ਬਜਟ, ਹਰਪਾਲ ਚੀਮਾ ਜੀ ਨੇ ਉਹਦੇ ਲਈ ਪੈਸੇ ਨਹੀਂ ਰੱਖੇ ਵਧੀਆ ਤਰੀਕੇ ਨਾਲ।
ਇਸ ਕਹੀ ਜਾਂਦੇ ਨੇ ਕਿ ਸਬਸਿਡੀਆਂ ਜਾਰੀ ਨੇ, ਸਰਕਾਰ ਨੇ ਆਪਣੀਆਂ ਗਰੰਟੀਆਂ ਵੀ ਪੂਰੀ ਕਰ ਰਹੀ ਹੈ, ਪਰ ਇੰਨਾ ਕੁਝ ਪੈਸਾ ਕਿੱਥੋਂ ਆਵੇਗਾ ਸਰਕਾਰ ਦੇ ਖਜ਼ਾਨੇ?
ਦੇਖੋ, ਸਰਕਾਰ ਨੇ ਪਹਿਲਾਂ ਵੀ ਬਜਟ ਪੇਸ਼ ਕੀਤਾ, ਉਹ ਸਾਰੇ ਤੁਸੀਂ ਇਹ ਦੱਸੋ ਵੀ ਇਹ ਜਿਹੜਾ ਲੋਕਾਂ ਨੂੰ 610,000 ਕਰੋੜ ਰੁਪਈਆ, ਬਲਕਿ ਇਹਨਾਂ ਦਾ ਜਿਹੜਾ ਫਾਰਮਿੰਗ ਦੇ ਬਿੱਲ ਸੀਗੇ ਪਿਛਲੇ ਸਾਲ ਦੇ ਜਿਹੜੇ, ਉਹ ਬਿੱਲ ਵੀ ਚੀਮਾ ਸਾਹਿਬ ਨੇ ਦਿੱਤੇ, ਇਹਨਾਂ ਦੇ ਬਜਟ ਨੇ ਦਿੱਤੇ। ਤੇ ਮੈਨੂੰ ਦੱਸੋ ਕਿੱਥੇ ਕਮੀ ਰਹਿ ਗਈ? ਕਹਿੰਦੇ ਪੈਸਾ ਕਿੱਥੋਂ ਆਏਗਾ? 823 ਮੁਹੱਲਾ ਕਲੀਨਿਕ ਖੁੱਲ੍ਹ ਗਏ, ਇਹ ਕਹਿੰਦੇ ਸੀ ਪੈਸਾ ਕਿੱਥੋਂ ਆਏਗਾ? ਉਹ ਦਵਾਈਆਂ ਨੂੰ ਤੁਸੀਂ ਜਾ ਕੇ ਉਹ ਭਰੇ ਪਏ ਆ, 1 ਕਰੋੜ ਤੋਂ ਜ਼ਿਆਦਾ ਲੋਕ ਲਾਭ ਉਠਾ ਚੁੱਕੇ ਆ, ਇਹਨਾਂ ਨੂੰ ਪੁੱਛੋ ਪੈਸਾ ਕਿੱਥੋਂ ਆਇਆ? ਸੋ ਇਹ ਗੱਲਾਂ ਜਿਹੜੀਆਂ ਰਾਜਨੀਤਿਕ ਗੱਲਾਂ ਕਰਦੇ ਰਹੇ ਆ। ਇਹਨਾਂ ਕੋਲ ਆ ਜਿਹੜੀ ਐਸਐਸ ਫੋਰਸ ਬਣੀ ਹੈ, ਇਹ ਫੋਰਨ 'ਚ ਅਸੀਂ ਸੋਚੀਦਾ ਸੀ ਇਦਾਂ ਦੇ ਮਾਡਲ ਹੈਗੇ ਆ, ਬਟ ਅੱਜ ਤੁਸੀਂ ਇਹ ਮਾਡਲ ਦੇਖੋ, ਤੁਸੀਂ ਲੰਘਦੇ ਤੁਹਾਨੂੰ ਪਤਾ ਲੱਗ ਰਿਹਾ ਖੜੀ ਫੋਰਸ ਖੜੀ ਹੈ। ਅੱਛਾ, ਸਭ ਤੋਂ ਵੱਡੀ ਗੱਲ ਹੈ ਜਿਹੜਾ ਕੱਲ੍ਹ ਦਾ ਡੀਜੀਪੀ ਸਾਹਿਬ ਨੇ ਉਹਦਾ ਦੱਸਿਆ, 1000 ਤੋਂ ਜ਼ਿਆਦਾ ਰੈਸਕਿਊ ਹੋਏ ਉਹਦੇ ਵਿੱਚ, ਹੁਣ ਤੱਕ ਲੋਕਾਂ ਨੂੰ ਪਹੁੰਚਾਇਆ ਗਿਆ, ਤਾਂ ਵੱਡੀ ਗੱਲ ਹੈ।
ਦਿੱਲੀ ਦੇ ਵਿੱਚ ਮਹਿਲਾਵਾਂ ਨੂੰ 1000 ਰੁਪਇਆ ਦੇ ਦਿੱਤਾ ਗਿਆ, ਪੰਜਾਬ ਦੇ ਵੀ ਉਡੀਕ ਕਰ ਰਹੇ ਨੇ ਕਿ ਕਦੋਂ ਮਿਲੇਗਾ।
ਦੇਖੋ, ਵਿੱਤ ਮੰਤਰੀ ਜੀ ਨੇ ਜਿਹੜਾ ਬਜਟ ਪੇਸ਼ ਕੀਤਾ ਸਾਰੀਆਂ ਗੱਲਾਂ, ਲੇਕਿਨ ਅਗਰ ਸਾਰੀਆਂ ਗੱਲਾਂ ਸੋਚ ਕੇ ਕੀਤਾ ਹੈਗਾ, ਡੈਫੀਨੇਟਲੀ ਉਹ ਵੀ ਜਿਹੜੀ ਗੱਲ ਕਹੀ ਉਹ ਵੀ ਪੂਰੀ ਕਰਾਂਗੇ।
ਠੀਕ ਹੈ, ਧੰਨਵਾਦ।
ਓਕੇ।
ਤਾਂ ਬਿਲਕੁਲ ਪੰਜਾਬ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਆਪਣੀ ਗੱਲਬਾਤ ਰੱਖ ਰਹੇ ਸੀ। ਕੈਮਰਾਮੈਨ ਅਮੀ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.